ਅਸੀਂ ਪਹਿਲੇ ਵੀ ਇਹ ਗੱਲ ਕਲੀਅਰ ਕੀਤੀ, Congress ਦਾ ਕੋਈ ਮਕਸਦ ਇਸ ਗਵਰਨਮੈਂਟ ਨੂੰ ਗਿਰਾਉਣ ਦਾ ਹੈ ਨਹੀਂ, ਬਟ ਇਹਨਾਂ ਦੇ on the premises of the Vidhan Sabha ਮੈਂ ਫੇਰ ਗੱਲ ਕਹਿਣਾ ਕਿ ਇਹਨਾਂ ਦੇ ਬੱਤੀ ਐਮਐਲਏ ਮੇਰੇ ਨਾਲ ਇਨ ਟੱਚ, ਜਿਹੜੇ ਐਮਐਲਏ ਨਹੀਂ, ਇਹਨਾਂ ਦੇ ਮੰਤਰੀ ਵੀ ਇਨ ਟੱਚ, ਤੇ ਜਿਹੜਾ ਅਮਨ ਅਰੋੜਾ ਵੀ ਇਸ ਗੱਲ ਦਾ ਵਾਕਿਫ, ਇਸ ਗੱਲ ਤੋਂ ਨਹੀਂ ਕਿ ਨਾ ਵਾਕਿਫ ਨੇ, ਅਰੋੜਾ ਸਾਹਿਬ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਬੰਗਲੌਰ ਮੈਂ ਜ਼ਰੂਰ ਗਿਆ ਸੀ, ਮੈਂ ਉੱਥੇ ਗਿਆ ਸੀ ਜਿੱਥੇ ਜ਼ਿਆਦਾਤਰ ਕੇਜਰੀਵਾਲ ਸਾਹਿਬ ਤੇ ਭਗਵੰਤ ਜਾਂਦਾ ਹੁੰਦਾ, ਜਿੰਦਲ ਫਾਰਮਸ ਤੇ ਨਾਲ, ਤੇ ਸਿਹਤ ਦੀ ਵਜ੍ਹਾ ਕਾਰਨ ਗਿਆ ਸੀ। ਮਿਲਣ ਮੈਂ ਕਿਸੇ ਨੂੰ ਨਹੀਂ ਸੀ ਗਿਆ। ਮਿਲਣ ਦੀ ਬਗਾਨੀ ਜਗ੍ਹਾ ਤੇ ਜਾ ਕੇ ਮਿਲਣ ਦੀ ਆਦਤ ਆਪ ਵਾਲਿਆਂ ਨੂੰ ਹੋਏਗੀ, ਮੈਨੂੰ ਹੈ ਨਹੀਂ। ਸੋ ਇਸ ਗੱਲ ਕਾਰਨ ਮੈਂ ਇੱਕ ਵਾਰ ਫੇਰ ਇਸੇ ਵਿਧਾਨ ਸਭਾ ਦੇ ਵਿੱਚ ਇਸ ਗੱਲ ਨੂੰ ਫੇਰ ਰਿਟੈਲੀਏਟ ਕਰਨਾ ਕਿ ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਆ ਕੇ ਇੱਥੇ ਮੋਹਾਲੀ ਏਅਰਪੋਰਟ ਤੇ ਲੱਗਾ, ਜਿਹੜੀ ਪਹਿਲੇ ਸਵਾਰੀ ਚੜ੍ਹੇਗੀ ਉਹ ਭਗਵੰਤ ਮਾਨ ਨੂੰ। ਇਹ ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਭਗਵੰਤ ਨੂੰ ਬਦਲਣ ਦਾ, ਜਿਹੜਾ already plan is in operation, ਜਦੋਂ ਇਹ ਬਦਲਿਆ ਜਾਏਗਾ ਉਹਦੇ ਨਾਲ ਹੀ ਪੈਰਲਲ ਭਾਜਪਾ ਦੀ ਏਜੰਸੀਆਂ ਜਿਹੜੀਆਂ ਇਹਨਾਂ ਨਾਲ ਇਨ ਟੱਚ ਨੇ, ਕਾਫੀ ਸਾਰੇ ਲੋਕ ਮੈਨੂੰ ਪਤਾ ਹੈ ਇਹਨਾਂ ਦੇ ਇਨ ਟੱਚ ਹੈ ਨੇ। ਮੈਂ ਜਿੱਥੋਂ ਤੱਕ ਆਪਣੇ ਐਮਐਲਏ ਦੀ ਗੱਲ ਕੀਤੀ, ਮੈਂ ਤੁਹਾਨੂੰ ਕਲੈਰਿਟੀ ਦੇ ਦਿੱਤੀ, ਮੇਰੇ ਨਾਲ ਉਹ ਇਨ ਟੱਚ ਨੇ। ਜਿਸ ਤਰ੍ਹਾਂ ਦਲਜੀਤ ਦਲਜੀਤ ਦੋਸਾਂਝ ਦਾ ਸ਼ੋਅ ਹੁੰਦਾ, ਇੱਕ ਸਾਲ ਬਾਅਦ ਉਹਦੀ ਐਡਵਾਂਸ ਬੁਕਿੰਗ ਹੁੰਦੀ, ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਅਖੀਰਲੀ ਟਰਨ। ਇਹ ਸਾਰੇ ਨਵੀਆਂ ਪਾਰਟੀਆਂ ਟਿਕਟਾਂ ਵਾਸਤੇ ਲੱਭਦੇ ਫਿਰਦੇ ਨੇ ਤੇ ਇਹਨਾਂ ਨੂੰ ਪਤਾ ਸਾਰਿਆਂ ਨੂੰ ਸੇਫ ਪੈਸੇਜ Congress ਤੋਂ ਇਲਾਵਾ ਕਿਸੇ ਨੂੰ, ਬਟ ਇਹ ਪਾਰਟੀ ਹਾਈ ਕਮਾਂਡ ਡਿਸਾਈਡ ਕਰੇਗੀ। ਜਿਹੜਾ ਆਣਾ ਚਾਹੁੰਦਾ, ਗੱਲਬਾਤ ਮੈਂ ਜ਼ਰੂਰ ਉਹਨਾਂ ਨਾਲ ਰੱਖੀ ਹੈ। ਅਸੀਂ ਵੀ ਉੱਥੇ ਵੇਖਾਂਗੇ ਕਿਹੜਾ ਲਿਆਉਣ ਵਾਲਾ, ਕਿਹੜਾ ਨਹੀਂ ਲਿਆਉਣ ਵਾਲਾ, ਕਿਹੜਾ ਜਿੱਤਣ ਵਾਲਾ, ਕਿਹੜਾ ਨਹੀਂ ਜਿੱਤਣ ਵਾਲਾ। ਜਦੋਂ ਤੁਸੀਂ ਫਰੂਟ ਮਾਰਕੀਟ ਜਾਂਦੇ ਹੋ, ਉਦੋਂ ਤੁਸੀਂ ਤਾਜ਼ਾ ਫਲ ਵੇਚਦੇ ਹੋ, ਜਿਹੜਾ ਕੋਈ ਗਲਿਆ ਹੁੰਦਾ ਤੁਸੀਂ ਛੱਡ ਦਿੰਦੇ ਹੋ, ਜਿਹੜਾ ਚੰਗਾ ਹੁੰਦਾ ਤੁਸੀਂ ਲੈ ਲੈਂਦੇ ਹੋ। ਸੋ ਇਹ ਸਾਰਾ ਕੁਝ ਹੋਏਗਾ, ਟਾਈਮ ਸਿਰ ਹੋਏਗਾ, ਜਦੋਂ ਵਕਤ ਆਏਗਾ ਇਸੇ ਹੀ ਵਿਧਾਨ ਸਭਾ 'ਚ ਲਾਈਨ 'ਚ ਲਾ ਕੇ ਫੋਟੋ ਖਿਚਾ ਕੇ ਤੁਹਾਨੂੰ ਦੱਸਾਂਗੇ ਕਿ ਆਹ
ਬਾਜਵਾ ਸਾਹਿਬ, ਅਮਨ ਅਰੋੜਾ ਨੇ ਚੈਲੰਜ ਕੀਤਾ ਤੁਹਾਨੂੰ।
ਮੇਰੀ ਬੇਨਤੀ ਸੁਣੋ, ਮੈਂ ਇੱਕ ਜ਼ਿੰਮੇਵਾਰ ਪੋਲੀਟੀਸ਼ੀਅਨ ਆ, ਮੈਂ ਲਿਸਟ ਇਹਨਾਂ ਨੂੰ ਦਵਾਂਗਾ। ਇਹਨਾਂ ਦੀ ਇਹਨਾਂ ਦੀ ਮੇਰੀ ਗੱਲ ਸੁਣ ਲਓ ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ ਇੱਕ, ਮੇਰੀ ਸੁਣ ਲਓ, ਇਹ ਵੱਡੀ ਗੱਲ ਨਹੀਂ ਹੋਏਗੀ, ਅਮਨ ਅਰੋੜਾ ਵੀ ਨਾਲ ਆ ਜਾਏ।
ਅਮਨ ਅਰੋੜਾ ਨੇ ਚੈਲੰਜ, ਉਹਨਾਂ ਨੇ ਚੈਲੰਜ ਕੀਤਾ ਤੁਹਾਨੂੰ।
ਇਹ ਟਾਈਮ ਆ ਲੈਣ ਤੋਂ ਇਹ ਵੀ ਇੱਥੇ ਆ ਜਾਣਾ। ਇਹ ਜਿਹੜਾ ਭਗਵੰਤੇ ਤੁਰ ਜਾਣਾ ਭਾਜਪਾ ਵੱਲ, ਅਮਨ ਅਰੋੜਾ Congress ਵੱਲ ਆ ਜਾਣਾ, ਸਾਰਾ ਕੰਮ ਤੁਹਾਡੇ ਸਾਹਮਣੇ।
ਲੇਕਿਨ ਬਾਜਵਾ ਜੀ, ਐਲੀਗੇਸ਼ਨ ਲਾ ਕੇ ਗਏ ਨੇ ਤੁਹਾਡੇ ਤੇ, ਕਹਿੰਦੇ ਸਾਡਾ ਸਰੀਰ Congress ਨਾਲ ਹੈ, ਆਤਮਾ ਜਿਹੜੀ ਹੈ BJP ਨਾਲ ਜਾ ਚੁੱਕੀ ਹੈ।
ਚਲੋ ਇਹਨੂੰ ਜ਼ਿਆਦਾ ਪਤਾ ਹੋਣਾ ਨਾ, ਕਿਉਂਕਿ ਕਿਉਂਕਿ ਇਸ ਟਾਈਮ ਅਮਨ ਅਰੋੜੇ ਨੂੰ ਪਤਾ ਮੇਰੀ ਆਤਮਾ ਕਿੱਥੇ, ਕਿਉਂਕਿ ਭੜਕ ਜ਼ਿਆਦਾ ਇਹਦੀ ਰਹੀ। ਤੋ ਇਸ ਗੱਲ ਕਾਰਨ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ। ਬਟ ਅੱਜ ਮੈਂ ਇਹਨਾਂ ਦੀ ਤੁਸੀਂ ਵੇਖੋ ਸੈਂਸਿਟੀਵਿਟੀ ਕਿੰਨੀ। ਅੱਜ ਸੈਸ਼ਨ ਦਾ ਪਹਿਲਾ ਦਿਨ ਹੈ, ਛੇ ਮਹੀਨਿਆਂ ਬਾਅਦ ਸੈਸ਼ਨ ਹੋ ਰਿਹਾ, ਵਿੰਟਰ ਸੈਸ਼ਨ ਹੋਇਆ ਨਹੀਂ ਤੇ ਚੀਫ ਮਿਨਿਸਟਰ ਇਹਨਾਂ ਦਾ ਇੱਥੇ ਮੀਟਿੰਗ 'ਚ ਹੀ ਨਹੀਂ ਆਇਆ। ਇਹ ਕਿੰਨੇ ਕੁ ਤੁਸੀਂ ਵੇਖੋ, ਅੱਜ ਮੁੱਖ ਮੰਤਰੀ ਗੈਰ ਹਾਜ਼ਰ ਰਿਹਾ। ਇਹ ਕਿੰਨੇ ਕੁ ਜ਼ਿੰਮੇਵਾਰ ਇਹਨਾਂ ਦੀ ਸਰਕਾਰ ਹੈ? ਕਿਸੇ ਗੱਲ ਦਾ ਜਵਾਬ ਨਹੀਂ। ਅੱਜ ਮਾਈਨਿੰਗ ਦੀ ਗੱਲ ਮੈਂ ਕੀਤੀ ਕਿ ਅਠਾਰਾਂ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਰੁਪਈਆ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਸਾਲਾਨਾ ਮੈਂ ਦੇਵਾਂ। ਪਿਛਲੇ ਤਿੰਨ ਸਾਲ ਦੀ ਐਵਰੇਜ ਦੋ ਸੌ ਅਠਾਸੀ ਕਰੋੜ। ਮੈਂ ਗੱਲ ਕੀਤੀ ਅੱਜ ਇੱਕ ਆ ਜਿਹੜਾ ਅਨੰਦਪੁਰ ਸਾਹਿਬ ਹਲਕਾ ਹੈ, ਉਹਦੇ ਵਿੱਚ ਕੁਝ ਕੇਸਿਸ ਰਜਿਸਟਰ ਕੀਤੇ ਗਏ ਨੇ। ਇਹਦੇ ਨਾਲ ਦੇ ਕੇਸਿਸ ਪਹਿਲੇ ਵੀ ਰਜਿਸਟਰ ਹੋਏ ਸੀ, ਫਿਰ ਰਜਿਸਟਰ ਹੁੰਦੇ ਨੇ, ਫਿਰ ਪੁਲਿਸ ਉਹਨੂੰ ਕਲੀਨ ਚਿੱਟ ਦੇ ਦਿੰਦੀ ਹੈ। ਇੱਕ ਸਿਟਿੰਗ ਕੈਬਨਿਟ ਮਿਨਿਸਟਰ ਦੇ ਸਕੇ ਰਿਸ਼ਤੇਦਾਰਾਂ ਦਾ ਇਹ ਜਿਹੜਾ ਹੈ ਉਥੇ ਕ੍ਰਸ਼ਰ ਚੱਲ ਰਿਹਾ। ਐ ਤੁਸੀਂ ਹੈਰਾਨ ਹੋਵੋਗੇ, ਕ੍ਰਸ਼ਰ ਚੱਲਦਿਆਂ ਨੂੰ ਤਿੰਨ ਸਾਲ ਹੋ ਗਏ ਨੇ, ਕ੍ਰਸ਼ਰ ਕੋਲ ਕੋਈ ਬਿਜਲੀ ਦਾ ਕਨੈਕਸ਼ਨ ਹੈ, ਜਨਰੇਟਰ ਤੇ ਨਜਾਇਜ਼ ਕ੍ਰਸ਼ਰ ਚੱਲ ਰਿਹਾ। ਤੇ ਅਗਲੀ ਗੱਲ ਮੈਂ ਹੋਰ ਇਹਨਾਂ ਨੂੰ ਕਹਿ ਰਿਹਾ ਕਿ ਮੈਨੂੰ ਜਵਾਬ ਦਿਓ, ਉੱਨੀ ਹਜ਼ਾਰ ਸੱਤ ਸੌ ਕਰੋੜ ਰੁਪਈਆ ਸਾਲਾਨਾ, which comes to fifty-nine thousand crore rupees in three years, ਉਹ ਪੈਸੇ ਕਿਹਦੇ ਕੋ ਗਏ? ਮੇਰਾ ਸਿੱਧਾ ਦਾਅਵਾ ਹੈ ਕਿ ਇਹ ਕੇਜਰੀਵਾਲ ਸਾਹਿਬ ਕੋ ਤੇ ਭਗਵੰਤ ਉਹਨਾਂ ਕੋ ਪੈਸੇ। ਪੰਜਾਬ ਦੇ ਲੋਕ ਇਹਦਾ ਹਿਸਾਬ ਮੰਗਦੇ ਨੇ। ਜਿਸ ਐਮਐਲਏ ਦੇ ਏਰੀਆ ਦੇ ਵਿੱਚ ਇਹ ਨਦੀਆਂ ਵਾਲਾ ਏਰੀਆ ਹੈ, ਜਿੱਥੇ ਕ੍ਰਸ਼ਰਸ ਆ ਸਾਰੇ ਪੰਜਾਬ ਆ, ਮੇਰੀ ਇਹ ਗੱਲ ਚੰਗੀ ਤਰ੍ਹਾਂ ਸੁਣ ਲਓ, ਪੰਜ ਲੱਖ ਰੁਪਈਆ ਪਰ ਮਹੀਨਾ ਉਹ ਐਮਐਲਏ ਜਾਂ ਉਹ ਮਿਨਿਸਟਰ ਜਿਹੜਾ ਉਗਰਾਹੀ ਕਰ। ਹੋਰ ਬਹੁਤ ਸਾਰੀਆਂ ਗੱਲਾਂ ਕੱਲ ਅਸੀਂ ਰੱਖਾਂ, ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕੱਲ ਰੱਖਾਂਗੇ। ਸੋ ਇਹਨੂੰ ਸਿਰਿਓਂ ਹੀ ਮੈਂ ਬਿਲਕੁਲ ਇਹ ਜਿਹੜੀ ਅਮਨ ਅਰੋੜੇ ਦੀ ਗੱਲ ਹੈ, ਇਹਨੂੰ ਮੈਂ ਨਕਾਰਨਾ। ਮੈਂ ਅੱਜ ਵੀ ਇਹ ਰਿਟੈਲੀਏਟ ਕਰਨਾ, ਕੱਲ ਵੀ ਕੀਤਾ ਸੀ, ਅੱਜ ਵੀ ਕਰਨਾ ਕਿ ਬੱਤੀ ਐਮਐਲਏ ਇਹਨਾਂ ਦੇ ਟੱਚ ਨੇ। ਟਾਈਮ ਆਉਣ ਤੇ ਅਸੀਂ ਸਾਰੇ।